ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਵਿੱਚ ਤੁਹਾਡਾ ਸਵਾਗਤ ਹੈ ਜੀ। ਗਰਮੀ ਵਾਸਤੇ ਆਪਾਂ ਇੱਕ ਡਰਿੰਕ ਤਿਆਰ ਕਰਨ ਲੱਗੇ ਹਾਂ ਜੀ ਤੇ ਸ਼ਰਬਤ ਜਿਹੜਾ ਬਣਾਉਣ ਲੱਗੇ, ਇਹ ਲਈ ਆਪਾਂ ਮਿੱਠੀ ਸੌਂਫ। ਇਹਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ, ਤਵੇ ਤੇ ਇਹਨੂੰ ਰੋਸਟ ਨਹੀਂ ਕਰਨਾ, ਧੁੱਪ ਵਿੱਚ ਇਹਨੂੰ ਸੁਕਾ ਲਓ ਤੇ ਸੁਕਾ ਕੇ ਤੇ ਇਹਨੂੰ ਆਪਾਂ ਪੀਸਣਾ ਜੀ। ਇਕੱਲੀ ਇਹ ਪੀਸੀ ਨਹੀਂ ਜਾਂਦੀ, ਇਹਦੇ ਵਿੱਚ ਮਿਸ਼ਰੀ ਹੈਗੀ ਤਾਂ ਮਿਸ਼ਰੀ ਪਾਓ ਤੇ ਨਹੀਂ ਤਾਂ ਖੰਡ ਪਾ ਲਓ। ਮੈਂ ਲਈ ਹੈ ਜੀ ਮਿਸ਼ਰੀ ਅੱਧੀ ਕੌਲੀ, ਸੌਂਫ ਲਈ ਅੱਧੀ ਕੌਲੀ ਮਿਸ਼ਰੀ ਦੀ ਲੈ ਲਈ ਆ ਤੇ ਇਹਨੂੰ ਮੈਂ ਇਹਦੇ ਵਿੱਚੋਂ ਅੱਧੀ ਮਿਸ਼ਰੀ ਪਾਉਂਗੀ ਪਹਿਲਾਂ, ਤੇ ਮਿਸ਼ਰੀ ਪਾਉਂਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹਦੀ ਤਸੀਰ ਜਿਹੜੀ ਠੰਡੀ ਹੁੰਦੀ ਆ, ਸੌਂਫ ਵੀ ਠੰਡੀ ਹੁੰਦੀ ਆ ਤੇ ਮਿਸ਼ਰੀ ਵੀ ਠੰਡੀ ਹੁੰਦੀ ਆ। ਆਪਾਂ ਬਣਾਉਣਾ ਗਰਮੀਆਂ ਵਾਸਤੇ, ਜਿਹੜਾ ਸ਼ਰਬਤ ਬਣਾਉਣਾ ਆਪਾਂ ਗਰਮੀਆਂ ਵਾਸਤੇ ਬਣਾਉਣਾ, ਇਸ ਕਰਕੇ ਹੋ ਸਕੇ ਤਾਂ ਮਿਸ਼ਰੀ ਹੀ ਪਾਓ, ਧਾਗੇ ਵਾਲੀ ਮਿਸ਼ਰੀ ਪਾਉਣੀ ਚਾਹੀਦੀ। ਮੈਂ ਧਾਗੇ ਵਾਲੀ ਮਿਸ਼ਰੀ ਪਹਿਲਾਂ ਕੁੰਡੇ 'ਚ ਮੋਟੀ-ਮੋਟੀ ਕੁੱਟ ਲਈ ਆ ਤੇ ਫਿਰ ਮੈਂ ਹੁਣ ਵਿੱਚ ਇਹਦੇ ਪਾ ਕੇ ਸੌਂਫ ਦੇ ਪੀਹ ਲਈ ਆ। ਕੱਲੀ ਸੌਂਫ ਪੀਸੀ ਨਹੀਂ ਜਾਂਦੀ, ਇਸ ਕਰਕੇ ਆਪਾਂ ਮਿਸ਼ਰੀ ਇਹਦੇ ਵਿੱਚ ਪਾਈ ਆ ਤੇ ਇਹਨੂੰ ਆਪਾਂ ਛਾਣ ਲੈਂਦੇ ਆ। ਪਹਿਲਾਂ ਇਹਨੂੰ ਸੌਂਫ ਤੇ ਮਿਸ਼ਰੀ ਜਿਹੜੀ ਅੱਧੀ ਪੀਸੀ ਆ ਨਾ, ਇਹਨੂੰ ਛਾਣ ਲੈਂਦੇ ਆਪਾਂ। ਗਰਮੀ ਦੇ ਵਿੱਚ ਅੱਜ ਕੱਲ੍ਹ ਗਰਮੀ ਬਹੁਤ ਪੈਂਦੀ ਆ, ਲੂ ਲੱਗਦੀ ਆ, ਤੇ ਗਰਮੀ ਦੇ ਵਿੱਚ ਤੁਸੀਂ ਇਹ ਜਿਹੜਾ ਸ਼ਰਬਤ ਬਣਾ ਕੇ ਸੁੱਕਾ ਰੱਖ ਲਓ, ਜਦੋਂ ਮਰਜ਼ੀ ਤੁਸੀਂ 2 ਚਮਚੇ ਪਾਣੀ ਦੇ ਵਿੱਚ ਪਾਓ, ਘੋਲ ਕੇ ਪੀ ਲਓ। ਤੇ ਦੇਖੋ ਐਦਾਂ ਦੇ ਜਿਹੜੇ ਇਹਦੇ ਜੌਂ ਜਿਹੇ ਰਹਿ ਜਾਂਦੇ ਆ ਵਿੱਚ, ਇਹਦੇ ਦਾਣੇ ਰਹਿ ਜਾਂਦੇ, ਇਹ ਧਾਗਾ ਸੀ ਜੀ ਵਿੱਚ ਮਿਸ਼ਰੀ ਦਾ ਆਇਆ ਕੱਢਤਾ ਮੈਂ, ਤੇ ਇਦਾਂ ਦੇ ਜਿਹੜੇ ਇਹਦੇ ਬੀਜ ਰਹਿ ਜਾਂਦੇ ਆ ਤੇ ਉਹ ਆਪਾਂ ਫੇਰ ਦੁਬਾਰਾ ਮਿਕਸੀ 'ਚ ਪਾ ਲਿਆ। ਦੇਖੋ ਇਦਾਂ ਦਾ ਪਾਊਡਰ ਜਿਹੜਾ ਆਪਾਂ ਬਣਾ ਲਿਆ ਤੇ ਉਹ ਆਪਾਂ ਦੁਬਾਰਾ ਪਾ ਕੇ ਮਿਕਸੀ ਵਿੱਚ, ਉਹਦੇ ਵਿੱਚ ਹੁਣ ਆਪਾਂ ਪਾਉਣ ਲੱਗੇ ਜੀ ਛੋਟੀ ਇਲਾਇਚੀ, ਹਰੀ ਇਲਾਇਚੀ ਜਿਹੜੀ ਆ, ਇਹ ਵੀ ਠੰਡੀ ਹੁੰਦੀ ਆ, ਛਿਲਕੇ ਸਮੇਤ ਪਾਉਣੀ ਆ। ਛਿਲਕੇ ਦੇ ਵਿੱਚ ਵੀ ਬਹੁਤ ਵਧੀਆ ਇਹਦੇ ਵਿੱਚ ਮਹਿਕ ਹੁੰਦੀ ਆ। ਤੇ ਇਹ ਲਈ ਜੀ ਆਪਾਂ ਭੂਰੀ ਮਿਰਚ, ਕਾਲੀ ਮਿਰਚ ਨਹੀਂ ਲਈ ਆਪਾਂ, ਭੂਰੀ ਮਿਰਚ ਆਰਾਮ ਨਾਲ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਆ, ਬਹੁਤ ਹੀ ਫਾਇਦਾ ਕਰਦੀ ਆ, ਆਪਣੀਆਂ ਅੱਖਾਂ ਨੂੰ ਵੀ ਇਹਦਾ ਬਹੁਤ ਫਾਇਦਾ ਹੁੰਦਾ, ਨਿਗਾਹ ਵਾਸਤੇ ਵਧੀਆ ਇਹ। ਤੇ ਇਹ ਪਾ ਲਈ ਆਪਾਂ, ਤੇ ਜਿਹੜੀ ਆਪਣੇ ਕੋਲ ਮਿਸ਼ਰੀ ਅੱਧੀ ਬਚੀ ਸੀ ਉਹ ਆਪਾਂ ਪਾ ਲਈ ਆ। ਅੱਧੀ ਕੌਲੀ ਸੌਂਫ ਲਈ, ਅੱਧੀ ਕੌਲੀ ਆਪਾਂ ਮਿਸ਼ਰੀ ਦੀ ਲਈ ਆ, ਤੇ ਇਲਾਇਚੀਆਂ ਲੈ ਲਈਆਂ ਛੋਟੀਆਂ ਤੇ ਭੂਰੀਆਂ ਮਿਰਚਾਂ ਲੈ ਲਈਆਂ। ਤੇ ਇਹਨਾਂ ਨੂੰ ਆਪਾਂ ਹੁਣ ਜਿਹੜਾ ਪੀਸ ਲੈਂਦੇ ਆ, ਪੀਸ ਕੇ ਇਹਨੂੰ ਵੀ ਆਪਾਂ ਛਾਣ ਲੈਣਾ ਤੇ ਛਾਣ ਕੇ ਇਹਨੂੰ ਫਿਰ ਮਿਕਸ ਕਰਨਾ ਆਪਾਂ ਚੰਗੀ ਤਰ੍ਹਾਂ। ਤੇ ਇਹ ਜਿਹੜਾ ਪਾਊਡਰ ਆ ਨਾ, ਇਹ ਆਪਣੇ ਲਈ ਇੱਕ ਦਵਾਈ ਬਣ ਕੇ ਤਿਆਰ ਹੋ ਜਾਂਦੀ ਆ ਗਰਮੀ ਦੇ ਵਾਸਤੇ। ਇਹ ਸ਼ਰਬਤ ਜਿਹੜਾ ਆਪਾਂ ਬਣਾ ਕੇ ਰੱਖਣਾ ਨਾ, ਤੁਸੀਂ ਜ਼ਿਆਦਾ ਬਣਾ ਕੇ ਰੱਖ ਲਓ, ਮੈਂ ਥੋੜ੍ਹਾ ਬਣਾਇਆ ਤੇ ਜ਼ਿਆਦਾ ਜ਼ਰੂਰਤ ਪਹਿਲਾਂ ਥੋੜ੍ਹਾ ਬਣਾ ਲਓ, ਵਧੀਆ ਲੱਗਾ ਤਾਂ ਜ਼ਿਆਦਾ ਬਣਾ ਲਓ, ਫਾਇਦਾ ਇਹਦਾ ਬਹੁਤ ਵਾ। ਤੇ ਜਦੋਂ ਵੀ ਮਨ ਕਰੇ ਠੰਡਾ ਪਾਣੀ ਗਲਾਸ 'ਚ ਪਾਓ, 2 ਚਮਚੇ ਘੋਲੋ, ਜੇ ਘੱਟ ਮਿੱਠਾ ਪੀਣਾ 1 ਚਮਚਾ ਘੋਲ ਲਓ ਤੇ ਮਿਕਸ ਕਰਕੇ ਇਹਨੂੰ ਪੀ ਲਓ। ਤੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਬੜੀ ਮਿਹਨਤ ਦੇ ਨਾਲ ਹਰ ਇੱਕ ਆਪਾਂ ਰੈਸਪੀ ਤਿਆਰ ਕਰਦੇ, ਹਰ ਇੱਕ ਵੀਡੀਓ ਬਣਾਉਂਦੇ ਆਪਾਂ।
ਤੇ ਗਰਮੀ ਦੇ ਮੌਸਮ ਵਿੱਚ ਪਤਾ ਹੀ ਹੈ ਵੀ ਰਸੋਈ ਦੇ ਵਿੱਚ ਕਿੰਨਾ ਔਖਾ ਹੁੰਦਾ ਹਨਾ। ਤੇ ਆਪਾਂ ਹਰ ਇੱਕ ਵੀਡੀਓ ਜਿਹੜੀ ਆ ਬੜੇ ਹੀ ਧਿਆਨ ਨਾਲ, ਬੜੇ ਪਿਆਰ ਨਾਲ ਮੈਂ ਵੀਡੀਓ ਹਰ ਇੱਕ ਤਿਆਰ ਕਰਦੀ। ਸਪੋਰਟ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ। ਪਾਊਡਰ ਨੂੰ ਆਪਾਂ ਮਿਕਸ ਕਰ ਲਿਆ ਸਵਾਰ ਕੇ, ਕਿਉਂਕਿ ਸੌਂਫ ਜਿਹੜੀ ਉਹ ਥੱਲੇ ਬੈਠੀ ਹੋਈ ਸੀਗੀ, ਪਹਿਲਾਂ ਪੀਹ ਲਏ ਸੀ ਆਪਾਂ। ਤੇ ਮਿਕਸ ਕਰਕੇ ਕਿਸੇ ਵੀ ਸੁੱਕੇ ਭਾਂਡੇ ਦੇ ਵਿੱਚ ਇਹਨੂੰ ਪਾ ਲਓ, ਕੱਚ ਦੇ ਵਿੱਚ ਪਾ ਲਓ, ਪਲਾਸਟਿਕ ਦੇ ਵਿੱਚ। ਮੈਂ ਪਲਾਸਟਿਕ ਦੇ ਡੱਬੇ 'ਚ ਪਾਉਣ ਲੱਗੀ ਆ। ਤੇ ਕੱਚ ਦਾ ਕੋਈ ਡੱਬਾ ਹੈਗਾ ਆ ਸੁੱਕਾ ਸਾਫ਼ ਸੁਥਰਾ, ਤਾਂ ਉਹਦੇ ਵਿੱਚ ਤੁਸੀਂ ਪਾ ਲਓ। ਤੇ ਪਾ ਕੇ ਢੱਕਣ ਬੰਦ ਕਰਕੇ ਰੱਖੋ ਇਹਨੂੰ, ਤੇ ਇਹਦੇ ਵਿੱਚ ਗਿੱਲਾ ਚਮਚਾ ਨਹੀਂ ਪਾਉਣਾ ਹੈਗਾ। ਤੇ ਬਹੁਤ ਹੀ ਵਧੀਆ ਸ਼ਰਬਤ ਇਹ ਬਣ ਕੇ ਆਪਣਾ ਜਿਹੜਾ ਗਰਮੀਆਂ ਵਾਸਤੇ ਤਿਆਰ ਹੋ ਗਿਆ। ਪੇਟ ਵਾਸਤੇ ਵੀ ਵਧੀਆ ਇਹ ਆਪਣੇ, ਜਿਹੜਾ ਪੇਟ ਕਬਜ਼ ਰਹਿੰਦੀ ਆਪਾਂ ਨੂੰ। ਤੇ ਵੈਸੇ ਵੀ ਆਪਾਂ ਰੋਟੀ ਤੋਂ ਬਾਅਦ ਥੋੜ੍ਹੀ ਜਿਹੀ ਮਿੱਠੀ ਸੌਂਫ ਖਾ ਲਈਦੀ ਹੈ ਨਾ, ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ ਇਹ। ਤੇ ਮਿਸ਼ਰੀ ਵੀ ਠੰਡੀ ਹੁੰਦੀ, ਇਲਾਇਚੀ ਵੀ ਠੰਡੀ ਹੁੰਦੀ ਆ। ਤੇ ਇਸ ਕਰਕੇ ਆਪਾਂ ਨੂੰ ਇਹ ਸ਼ਰਬਤ ਜਿਹੜਾ ਕੋਈ ਔਖਾ ਨਹੀਂ ਹੈਗਾ, ਹਰ ਇੱਕ ਚੀਜ਼ ਆਪਣੇ ਘਰ ਹੁੰਦੀ ਹੈ, ਇਹ ਬਣਾ ਕੇ ਰੱਖ ਸਕਦੇ ਆ। ਬਣਾਓ, ਬਣਾ ਕੇ ਇਹਦਾ ਫਾਇਦਾ ਲਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਹੁਣ ਇੱਕ ਗਲਾਸ ਦੇ ਵਿੱਚ ਠੰਡਾ ਪਾਣੀ ਪਾਉਣ ਲੱਗੀ ਆ, ਤੇ ਪਾ ਕੇ ਇਹਦੇ ਵਿੱਚ ਮੈਂ 2 ਚਮਚੇ ਜਿਹੜੇ ਇਹਦੇ ਸ਼ਰਬਤ ਦੇ ਘੋਲ ਲੈਣੇ ਆ। ਤੇ ਘੋਲ ਕੇ ਮੈਂ ਤੁਹਾਨੂੰ ਦਿਖਾਲਦੀ ਹਾਂ ਇਹਦਾ ਕਲਰ ਜਿਹੜਾ ਕਿੱਦਾਂ ਦਾ ਹੋ ਜਾਂਦਾ। ਤੇ ਘੋਲ ਕੇ ਆਰਾਮ ਨਾਲ ਤੁਸੀਂ ਪੀਓ। ਤੇ ਬਹੁਤ ਹੀ ਵਧੀਆ ਸ਼ਰਬਤ ਬਣ ਕੇ ਆਪਣਾ ਤਿਆਰ ਹੋ ਗਿਆ। ਬਣਾ ਕੇ ਪੀ ਕੇ ਦੇਖੋ, ਫੇਰ ਇਹਦਾ ਤੁਹਾਨੂੰ ਫਾਇਦਾ ਪਤਾ ਲੱਗੂਗਾ ਕਿ ਇਹਦੇ ਕਿੰਨੇ ਫਾਇਦੇ ਆ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ ਕਿ ਕਿੰਨਾ ਕੁ ਇਹਦਾ ਫਾਇਦਾ ਹੁੰਦਾ ਆ। ਤੇ ਦੇਖੋ ਇਹਦਾ ਰੰਗ ਕਿੰਨਾ ਸੋਹਣਾ ਸੌਂਫ ਦੀ ਤਰ੍ਹਾਂ ਹਰਾ ਜਿਹਾ ਰੰਗ ਇਹਦਾ ਹੋ ਗਿਆ ਆ। ਤੇ ਬਸ ਇਹਨੂੰ ਕੁਛ ਨਹੀਂ ਕਰਨਾ ਆਪਾਂ, ਤੇ ਵਧੀਆ ਸ਼ਰਬਤ ਆਪਣਾ ਬਣ ਕੇ ਤਿਆਰ ਹੋ ਗਿਆ, ਆਪਾਂ ਪੀ ਲੈਂਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਰੰਗ ਵੀ ਬੜਾ ਵਧੀਆ ਇਹਦਾ ਬਣ ਗਿਆ। ਕੁਛ ਨਹੀਂ ਆਪਾਂ ਪਾਇਆ, ਬਸ ਪੀਹ ਕੇ ਸਮਾਨ ਰੱਖਿਆ, 2 ਚਮਚੇ ਪਾ ਕੇ ਘੋਲ ਲੈ। ਦੇਖੋ ਕਿੰਨਾ ਸੋਹਣਾ ਸ਼ਰਬਤ ਬਣ ਕੇ ਆਪਣਾ।